ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਪਾਰੈ ਬਾਪ ਜੈਸੇ ਮਾਈ। ਪ੍ਰਭ ਕੀ ਸਰਣ ਉਬਰੈ ਸਭ ਕੋਇ, ਕਰਨ ਕਰਾਵਣ ਪੂਰਨ ਸਚ ਸੋਏ। ਰਹਾਉ। ਅਬ ਮਨ ਵਸਿਆ ਕਰਨੇ ਹਾਰਾ, ਭੈ ਬਿਨਸੇ ਆਤਮ ਸੁਖ ਸਾਰਾ। ਕਰ ਕਿਰਪਾ ਆਪਣੇ ਜਨ ਰਾਖੇ, ਜਨਮ ਜਨਮ ਕੇ ਕਿਲਬਿਖ ਲਾਥੇ। ਕਹਿਣ ਨ ਜਾਏ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਣਾਈ। ਕਹਿਣ ਨਾ ਜਾਏ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਣਾਈ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਮਤਿ ਦੇ ਵਿੱਚ ਸ਼ਰਨ ਸਿਧਾਂਤ ਵਾਰ-ਵਾਰ ਸਤਿਗੁਰੂ ਨੇ ਉਹਦਾ ਜ਼ਿਕਰ ਕੀਤਾ ਹੈ। ਵੈਸੇ ਨੀਤੀ ਦੇ ਚਾਰ ਭੇਦ ਹਨ: ਸ਼ਾਮ, ਦਾਮ, ਦੰਡ, ਭੇਦ। ਸ਼ਾਮ ਦਾ ਅਰਥ ਹੁੰਦਾ ਹੈ ਸ਼ਰਨ ਵਿੱਚ ਆਉਣਾ। ਜਿਸ ਵੇਲੇ ਨਾ ਕਿਸੇ ਨੂੰ ਖਤਰਾ ਹੋਵੇ ਆਪਣੀ ਮੌਤ ਦਾ, ਦੁਸ਼ਮਣ ਮਗਰ ਲੱਗੇ ਹੋਣ, ਕਿਸੇ ਬਲਸ਼ਾਲੀ ਦੀ ਸ਼ਰਨ ਵਿੱਚ ਉਹ ਚਲਾ ਜਾਏ ਤੇ ਉਹ ਫਿਰ ਉਹ ਤਾਕਤਵਰ ਬੰਦਾ ਕਹਿੰਦਾ, ਹੁਣ ਫਿਕਰ ਨਾ ਕਰ, ਤੂੰ ਮੇਰੇ ਕੋਲ ਬੈਠ ਜਾ, ਤੈਨੂੰ ਇੱਥੇ ਕੋਈ ਖਤਰਾ ਨਹੀਂ। ਇਸੇ ਤਰ੍ਹਾਂ ਜਿਹੜਾ ਸਾਡਾ ਜੀਵਨ ਹੈ, ਸਾਡੇ ਬਹੁਤ ਵੱਡੇ ਦੁਸ਼ਮਣ ਹਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਬਹੁਤ ਕੁਝ ਹੈ। ਪਰ ਜੇ ਇਹਨਾਂ ਤੋਂ ਬਚਣਾ ਹੈ ਤੇ ਫਿਰ ਸਤਿਗੁਰੂ ਦੀ ਸ਼ਰਨ ਵਿੱਚ ਆਉਣਾ ਪਏ।
ਠਾਕੁਰ ਤੁਮ ਸਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ। ਸੰਸਾ ਮਤਲਬ ਸਹਿਮ ਉਤਰ ਗਿਆ, ਡਰ ਖਤਮ ਹੋ ਗਿਆ। ਜਬ ਤੇ ਦਰਸ਼ਨ ਪਾਇਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਤਉ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ, ਜਿਉ ਭਾਵੇ ਤਿਉ ਰਾਖੋ ਸਾਮੀ, ਮਾਰਗ ਗੁਰੇ ਪਠਾਇਆ। ਪਰ ਇਹ ਆ ਵੀ ਸਾਨੂੰ ਜਿੱਦਣ ਇਹ ਸਮਝ ਆ ਗਈ ਵੀ ਅਸੀਂ ਖਤਰੇ ਵਿੱਚ ਆ, ਪਹਿਲਾਂ ਤਾਂ ਬੰਦਾ ਆਉਂਦਾ ਹੀ ਨਹੀਂ ਨਾ ਸ਼ਰਨ ਵਿੱਚ, ਤੇ ਅਸੀਂ ਖਤਰੇ ਵਿੱਚ ਆ। ਖਤਰਾ ਜਿਹੜਾ ਸਾਡੇ ਜਿਹੜੇ ਪੰਜ ਵੈਰੀ ਆ ਸਾਡੇ ਅੰਦਰ ਹਨ, ਜਿੱਦਣ ਇਹਦਾ ਸਮਝ ਆ ਗਈ ਅਸੀਂ ਖਤਰੇ ਵਿੱਚ ਆ, ਵੀ ਸ਼ਰਨ ਵਿੱਚ ਆਵਾਂ। ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਜ ਪਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੀ। ਹੇ ਸਤਿਗੁਰੂ, ਮੈਂ ਤੇਰੀ ਸ਼ਰਨ ਵਿੱਚ ਆਇਆ। ਤੇ ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਅੱਜ ਦੇ ਸ਼ਬਦ ਵਿੱਚ ਮਹਾਰਾਜ ਕਹਿੰਦੇ ਆ, ਪ੍ਰਭ ਕੀ ਸ਼ਰਨ ਉਬਰੇ ਸਭ ਕੋਇ। ਜਦੋਂ ਉਹਦੀ ਸ਼ਰਨ ਵਿੱਚ ਆਏ ਨਾ, ਉਬਰੇ ਮਾਪ ਵਿਕਾਰਾਂ ਤੋਂ ਬਚਾਓ ਹੋ ਗਿਆ ਸਾਡਾ, ਵਿਕਾਰਾਂ ਤੋਂ ਬਚ ਗਏ। ਪ੍ਰਭ ਕੀ ਸ਼ਰਨ ਉਬਰੇ ਸਭ ਕੋਇ। ਜੇ ਸਾਨੂੰ ਵੈਸੇ ਵੀ ਗੁਰੂ ਮਹਾਰਾਜ ਨੇ ਸਮਝਾਇਆ ਵੀ ਜੇ ਸਾਨੂੰ ਸਦੀਵੀ ਸੁੱਖ ਚਾਹੀਦਾ ਨਾ, ਤੇ ਗੁਰੂ ਦੀ ਸ਼ਰਨ ਵਿੱਚ ਆਏ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਤੇ ਉਹਦੀ ਸ਼ਰਨ ਜਿਹੜੀ ਹੈ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਿੱਦਣ ਸਾਨੂੰ ਇਸ ਗੱਲ ਦੀ ਸਮਝ ਆ ਗਈ, ਸਾਨੂੰ ਗੱਲ ਸਮਝ ਆ ਗਈ ਅਸੀਂ ਖਤਰੇ ਵਿੱਚ ਹਾਂ, ਅਸੀਂ ਬਹੁਤ ਭਟਕਦੇ ਹਾਂ, ਪਰ ਜਦੋਂ ਉਹਦੀ ਸ਼ਰਨ ਵਿੱਚ ਆ ਗਏ ਨਾ, ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੇਂ ਮਾਰ। ਹੁਣ ਜਿਹੜੀ ਸ਼ਰਨ ਵਿੱਚ ਆਏ ਸੀ, ਜਿੱਦਾਂ ਇਤਿਹਾਸ ਵਿੱਚ ਆਪਾਂ ਪੜ੍ਹਦੇ ਹਾਂ, ਕਸ਼ਮੀਰੀ ਪੰਡਤ ਆਏ ਸੀ, ਉਹਨਾਂ ਦਾ ਧਰਮ ਖਤਰੇ ਵਿੱਚ ਸੀ। ਜਦੋਂ ਅਸੀਂ ਮਹਿਸੂਸ ਕਰਾਂਗੇ ਅਸੀਂ ਖਤਰੇ ਵਿੱਚ ਹਾਂ, ਅਸੀਂ ਗੁਰੂ ਦੀ ਸ਼ਰਨ ਵਿੱਚ ਆਵਾਂ।
ਮਹਾਰਾਜ ਕਹਿੰਦੇ, ਅਬ ਹਮ ਚਲੀ ਠਾਕੁਰ ਪਹਿ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ। ਰਾਖ ਪ੍ਰਭੂ ਭਾਵੇਂ ਮਾਰ। ਬਹੁਤ ਕੁਝ ਹੋਏਗਾ, ਚੰਗਾ ਵੀ ਕਹਿਣਗੇ ਲੋਕ, ਮਾੜਾ ਵੀ ਕਹਿਣਗੇ। ਲੋਕਨ ਕੀ ਚਤਰਾਈ ਉਪਮਾ ਤੈ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਇੰਨਾ ਭਰੋਸਾ ਹੋਣਾ ਚਾਹੀਦਾ ਹੈ। ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੈ ਕਿਰਪਾ ਧਾਰ। ਜਨ ਨਾਨਕ ਸ਼ਰਨ ਤੁਮਾਰੀ, ਹਰ ਜੀਉ ਰਾਖੋ ਲਾਜ ਮੁਰਾਰ। ਬਹੁਤ ਭਟਕੇ ਆ, ਜਦੋਂ ਉਹਦੀ ਸ਼ਰਨ ਵਿੱਚ ਆ ਗਏ ਨਾ, ਤੇ ਉਹਨੇ ਸਾਨੂੰ ਸਮਝਾ ਦਿੱਤਾ। ਆ ਗੁਰੂ ਸਾਹਿਬ ਜੀ ਦਾ ਸ਼ਬਦ ਆਉਂਦਾ, ਕਹਿੰਦੇ ਫਿਰਤ ਫਿਰਤ ਭੇਟੇ ਜਨ ਸਾਧੂ। ਬੜੇ ਭਟਕੇ, ਬਹੁਤ ਭਟਕੇ, ਪਰ ਜਦੋਂ ਗੁਰੂ ਨਾਲ ਮਿਲਾਪ ਹੋਇਆ ਨਾ, ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਪੂਰੇ ਗੁਰੂ ਨੇ ਕੀ ਸਮਝਾਇਆ? ਆਣ ਸਗਲ ਬਿਧ ਕਾਮ ਨਾ ਆਵੇ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਇ। ਪ੍ਰਭ ਕੀ ਸ਼ਰਨ ਉਬਰੇ ਸਭ ਕੋਏ। ਹੁਣ ਸ਼ਰਨ ਵਿੱਚ ਜਿਹੜਾ ਆ ਜਾਂਦਾ ਨਾ, ਉਹਨੂੰ ਕੋਈ ਖਤਰਾ ਕੋਈ ਨਹੀਂ ਰਹਿੰਦਾ। ਸਾਡੇ ਇਤਿਹਾਸ ਦੇ ਵਿੱਚ ਔਰੰਗਜ਼ੇਬ ਦੇ ਨਾਲ ਦੋ ਸੰਬੰਧਿਤ ਸਾਖੀਆਂ ਹਨ। ਇੱਕ ਉਹਦੀ ਸਾਖੀ ਹੈ ਜਿਹੜਾ ਔਰੰਗਜ਼ੇਬ ਦੀ ਸ਼ਰਨ ਵਿੱਚ ਗਿਆ, ਤੇ ਇੱਕ ਉਹ ਹੈ ਜਿਹੜਾ ਔਰੰਗਜ਼ੇਬ ਦੇ ਉਸ ਕੈਦ ਵਿੱਚੋਂ ਨਿਕਲ ਕੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਇਆ। ਜਿਸ ਵੇਲੇ ਸ਼ੰਕਿਆਂ ਦੇ ਉੱਤਰ ਦੇਣ ਲਈ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੇ ਆਪਣੇ ਸੁਪੁੱਤਰ, ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੂੰ ਨਿਯੁਕਤ ਕੀਤਾ, ਉਹਨਾਂ ਨੂੰ ਦਿੱਲੀ ਭੇਜਿਆ ਤੇ ਦਿੱਲੀ ਗਏ। ਉੱਥੇ ਜਾ ਕੇ ਔਰੰਗਜ਼ੇਬ ਦੀ ਹਰੇਕ ਸਵਾਲ ਦਾ ਜਵਾਬ ਦਿੱਤਾ। ਪਰ ਜਿਸ ਵੇਲੇ ਉਹਨੇ ਸਵਾਲ ਕੀਤਾ ਸੀ, ਜੋ ਸਾਡੀ ਇਤਿਹਾਸ ਦੀ ਰਵਾਇਤ ਹੈ ਕਿ ਤੁਹਾਡੇ ਗ੍ਰੰਥ ਸਾਹਿਬ ਦੇ ਵਿੱਚ, ਤੁਹਾਡੀ ਬਾਣੀ ਦੇ ਵਿੱਚ ਲਿਖਿਆ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਉਹ ਕਹਿਣ ਲੱਗੇ ਇਹ ਕੋਈ ਇਸਲਾਮ ਦੀ ਨਿਖੇਧੀ ਨਹੀਂ ਹੈ, ਤੋਹੀਨ ਨਹੀਂ ਹੈ, ਇਹ ਤਾਂ ਲਿਖਾਰੀ ਦੀ ਗਲਤੀ ਹੈ। ਤੇ ਮਹਾਰਾਜ ਨੇ ਆਖਿਆ ਵੀ ਜਿੱਧਰ ਤੂੰ ਹੈ ਨਾ, ਉਧਰ ਚਲੇ ਜਾ। ਜੇ ਹੁਣ ਗੁਰੂ ਹੋਵੇ, ਗੁਰੂ ਦੇ ਹੁੰਦਿਆਂ ਕੋਈ ਵਿਛੜ ਜਾਏ ਨਾ, ਗੁਰੂ ਤੋਂ ਬੇਮੁਖ ਹੋ ਜਾਏ। ਆ ਸਤਿਗੁਰੂ ਦੀ ਇੱਕ ਪੰਕਤੀ ਆਉਂਦੀ, ਕਹਿੰਦੇ ਹੁੰਦੇ ਪ੍ਰਤੱਖ ਗੁਰੂ ਜੋ ਵਿਛੜੇ ਤਿਨ ਕੋ ਦਰ ਢੋਈ ਨਾਹੀ। ਉਹਨਾਂ ਨੂੰ ਕਿਤੇ ਢੋਈ ਨਹੀਂ ਮਿਲਦੀ। ਮਹਾਰਾਜ ਕਹਿੰਦਾ ਜਿੱਧਰ ਤੇਰਾ ਮੂੰਹ ਉਧਰ ਚਲਾ ਜਾ।
ਪਰ ਸਮਾਂ ਆਇਆ ਸੀ, ਬਹੁਤ ਤੜਫਿਆ ਸੀ, ਗੁਰੂ ਦੀ ਸ਼ਰਨ ਵਿੱਚੋਂ ਨਿਕਲ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸ਼ਰਨ ਵਿੱਚ ਆਇਆ। ਤੇ ਇੱਕ ਉਹੀ ਦਰਬਾਰ ਹੈ ਔਰੰਗਜ਼ੇਬ ਦਾ, ਉਸ ਦਰਬਾਰ ਦੇ ਵਿੱਚ ਕੁਰਾਨ ਦੀ ਆਇਤ ਦੇ ਅਰਥ ਕਰਦੇ ਆ ਭਾਈ ਨੰਦ ਲਾਲ ਸਿੰਘ ਜੀ। ਉਹਨੇ ਆਖਿਆ ਵੀ ਹਾਲੇ ਤੱਕ ਇਹ ਇਸਲਾਮ ਦੇ ਵਿੱਚ ਕਿਉਂ ਨਹੀਂ ਆਇਆ, ਇਹਨੂੰ ਫਤਵਾ ਦੇ। ਦੇਖੋ ਨਾ, ਜਿਹੜਾ ਔਰੰਗਜ਼ੇਬ ਦੀ ਸ਼ਰਨ ਵਿੱਚ ਗਿਆ ਉਹ ਤਾਂ ਗੁਰੂ ਤੋਂ ਬੇਮੁਖ ਹੋ ਗਿਆ, ਪਰ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਤੇ ਉਹਨਾਂ ਨੇ ਬੜਾ ਦਬਾਅ ਪਾਇਆ ਭਾਈ ਨੰਦ ਲਾਲ ਸਿੰਘ ਜੀ ਦੇ ਉੱਪਰ। ਉਹਨਾਂ ਨੇ ਔਰੰਗਜ਼ੇਬ ਦੀ ਸ਼ਰਨ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਕਬੂਲ ਕਰ ਲਈ। ਦੇਖੋ, ਜਦੋਂ ਸ਼ਰਨ ਵਿੱਚ ਆ ਗਏ, ਬਹੁਤ ਕੁਝ ਉਹਨਾਂ ਨੇ ਲਿਖਿਆ। ਸਤਿਗੁਰ ਨੇ ਉਹਨਾਂ ਦੀ ਬਾਣੀ ਦਾ ਨਾਮ ਜ਼ਿੰਦਗੀ ਨਾਮਾ ਕਰ ਦਿੱਤਾ। ਤੇ ਸਾਡੇ ਪੰਥ ਨੇ ਜਿਹੜਾ ਸ਼ਰਨ ਵਿੱਚ ਆ ਗਿਆ ਨਾ, ਪੰਥ ਨੇ ਐਡਾ ਵੱਡਾ ਫੈਸਲਾ ਕੀਤਾ ਕਿ ਭਾਈ ਨੰਦ ਲਾਲ ਸਿੰਘ ਜੀ ਦੀਆਂ ਜਿਹੜੀਆਂ ਰਚਨਾਵਾਂ ਹਨ, ਉਹਨਾਂ ਦੀਆਂ ਗਜ਼ਲਾਂ ਹਨ, ਉਹਨਾਂ ਦੇ ਉਚਾਰਨ ਕੀਤੇ ਹੋਏ ਜਿਹੜੇ ਕਵਿਤ ਹਨ ਜਾਂ ਸਵਈਏ ਹਨ, ਜਿਹੜੀਆਂ ਵੀ ਰਚਨਾਵਾਂ ਹਨ, ਉਹਨਾਂ ਨੂੰ ਗੁਰਬਾਣੀ ਤੋਂ ਬਾਅਦ ਜੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗਾ ਸਕਦੇ ਆ ਭਾਈ ਗੁਰਦਾਸ ਸਾਹਿਬ, ਭਾਈ ਨੰਦ ਲਾਲ ਸਿੰਘ ਜੀ ਦੀ ਬਾਣੀ। ਭਾਵ ਦੇਖੋ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ, ਹੁਣ ਬੇਮੁਖ ਹੋਇਆ ਬਾਬਾ ਰਾਮ ਰਾਏ ਜੀ ਤੇ ਸਤਿਗੁਰ ਨੇ ਆਖਿਆ ਜਿੱਧਰ ਤੇਰਾ ਮੂੰਹ ਹੈ ਉਧਰ ਚਲੇ ਜਾ। ਤੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਸਤਿਗੁਰੂ ਕਹਿੰਦੇ ਪ੍ਰਭ ਕੀ ਸ਼ਰਨ ਉਬਰੇ ਸਭ ਕੋਏ, ਉਹ ਵਿਕਾਰਾਂ ਤੋਂ ਉੱਭਰ ਜਾਂਦਾ ਤੇ ਉਹਨੂੰ ਭਰੋਸਾ ਹੋ ਜਾਂਦਾ ਹੈ। ਕਰਨ ਕਰਾਵਣ ਪੂਰਨ ਸੱਚ ਸੋਏ, ਤੇ ਉਹਨੂੰ ਪਤਾ ਲੱਗ ਜਾਂਦਾ ਵੀ ਕਰਨ ਤੇ ਕਰਾਉਣ ਦੀ ਸਮਰੱਥਾ ਜਿਹੜੀ ਆ ਨਾ ਪਰਮੇਸ਼ਰ ਦੇ ਕੋਲੋਂ ਪੂਰਾ ਹੈ। ਕੱਲ੍ਹ ਵੀ ਸ਼ਬਦ ਆਇਆ ਸੀ ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਉੱਥੇ ਗੁਰ ਦਾ ਅਰਥ ਹੈ ਵੱਡਾ, ਉਹ ਮੇਰਾ ਵੱਡਾ ਪਰਮੇਸ਼ਰ ਹੈ ਗੋਬਿੰਦ ਪਾਰ ਬ੍ਰਹਮ ਪੂਰਾ, ਊਣਤਾਈ ਕੋਈ ਨਹੀਂ ਹੈ। ਹਰੇਕ ਇਨਸਾਨ ਦੇ ਵਿੱਚ ਊਣਤਾਈ ਹੈ, ਕੋਈ ਨਾ ਕੋਈ ਕਮੀ ਹੋਏਗੀ, ਪਰ ਪੂਰਾ ਹੈ ਪਰਮੇਸ਼ਰ, ਪੂਰਾ ਹੈ। ਤੇ ਜਿਹੜਾ ਉਹਦੀ ਆਰਾਧਨਾ ਕਰਦਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਤੇ ਜਿਹੜਾ ਉਹਦੀ ਸ਼ਰਨ ਵਿੱਚ ਆਇਆ, ਮਹਾਰਾਜ ਕਹਿੰਦੇ ਉਹ ਸਹਾਇਤਾ ਕਰਦਾ ਹੈ, ਉਹਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ। ਪ੍ਰਭ ਕੀ ਸ਼ਰਨ ਉਬਰੇ ਸਭ ਕੋਏ, ਕਰਨ ਕਰਾਵਣ ਪੂਰਨ ਸੱਚ ਸੋਏ। ਰਹਾਉ। ਆਪਣੇ ਸੇਵਕ ਕੋ ਆਪ ਸਹਾਈ, ਜਿਹੜਾ ਉਹਦਾ ਸੇਵਕ ਬਣ ਜਾਂਦਾ, ਉਹਦੀ ਸਹਾਇਤਾ ਉਹ ਆਪ ਕਰਦਾ ਹੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤ ਕਾਲ ਹੋਇਆ। ਉਹ ਆਪਣੇ ਸੇਵਕ ਦੀ ਆਪ ਸਹਾਇਤਾ ਕਰਦਾ ਹੈ, ਸਹਾਇਕ ਹੁੰਦਾ ਹੈ, ਸਹਾਈ ਹੁੰਦਾ ਹੈ। ਆਪਣੇ ਸੇਵਕ ਕੋ ਆਪ ਸਹਾਈ, ਆਪਣੇ ਸੇਵਕ ਕੀ ਆਪ ਪਤ ਰਾਖੇ, ਤਾਂ ਕੀ ਗਤ ਮਿਤ ਕੋਇ ਨਾ ਲਾਖੇ। ਉਹ ਪਰਮੇਸ਼ਰ ਜਿਹੜਾ ਨਾ ਆਪਣੇ ਸੇਵਕ ਦੇ ਪਰਦੇ ਵੀ ਕੱਜਦਾ ਹੈ। ਪੜ੍ਹਦੇ ਆ ਨਾ ਸਤਿਗੁਰ ਦੀ ਬਾਣੀ, ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੇ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਕੀ ਆਪ ਪੈਜ ਰਾਖੇ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਪਾਰੇ ਬਾਪ ਜੈਸੇ ਮਾਈ। ਦੇਖੋ ਕਿੰਨੀ ਸੋਹਣੀ ਉਦਾਹਰਨ ਜਿਹੜੀ ਹੈ ਸਾਨੂੰ ਦੇ ਰਿਹਾ। ਕਹਿੰਦੇ ਜਿੱਦਾਂ ਮਾਂ ਬਾਪ ਬੱਚੇ ਦੀ ਪ੍ਰਤਪਾਲਣਾ ਕਰਦੇ ਆ, ਹੋ ਸਕਦਾ ਹੈ ਕਿ ਉਹਨਾਂ ਦੀ ਪ੍ਰਤਪਾਲਣਾ ਕਰਨ ਦੇ ਵਿੱਚ ਕੋਈ ਕਮੀ ਰਹਿ ਸਕਦੀ ਹੈ, ਪਰ ਜਿਹੜੀ ਪ੍ਰਤਪਾਲਣਾ ਪ੍ਰਮਾਤਮਾ ਕਰਦਾ ਹੈ ਔਰ ਨਿਤ ਕਰਦਾ ਹੈ, ਇਹ ਤਾਂ ਕਹਿੰਦਾ ਨਿਤ ਪ੍ਰਤਪਾਰੇ ਬਾਪ ਜੈਸੇ ਮਾਈ। ਸਾਰ ਸੰਭਾਲੇ, ਸੰਭਾਲ ਵੀ ਕਰਦਾ, ਸੰਭਾਲਦਾ ਵੀ ਹੈ। ਸਾਰ ਸੰਭਾਲੇ ਨਿਤ ਪ੍ਰਤਪਾਲੇ, ਪ੍ਰੇਮ ਸਹਿਤ ਗਲ ਲਾਵੇ। ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਵਾਰ ਗਣੀ ਮਨ ਗਾਰੇ। ਪਸ਼ ਪਸ਼ੂ ਨਾਗ ਨਾਗ ਨਿਰਾਦਵ, ਸਰਬ ਸਮੇਂ ਸਭ ਕੋ ਪ੍ਰਤਪਾਰੇ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨੀ ਕਰਮ ਵਿਚਾਰੇ। ਦੀਨ ਦਿਆਲ ਦਿਆ ਨਿਧ, ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਨਿਤ ਪ੍ਰਤਪਾਰੇ ਬਾਪ ਜੈਸੇ ਮਾਈ। ਜਿੱਦਾਂ ਮਾਂ ਬਾਪ ਬੱਚੇ ਦੀ ਪ੍ਰਤਪਾਲਣਾ ਕਰਦੇ ਆ ਨਾ, ਉਦਾਂ ਉਹ ਪਰਮਾਤਮਾ ਕਰਦੇ। ਕਈ ਵੇਲੇ ਮਾਂ ਬਾਪ ਹੋ ਸਕਦਾ ਕਿ ਉਹਨੂੰ ਛੱਡ ਦੇਣ, ਜਿੱਦਾਂ ਬਾਹਰਲੇ ਦੇਸ਼ਾਂ ਵਿੱਚ ਹੁੰਦਾ ਵੀ ਉਹ ਸਰਕਾਰ ਹੀ ਸੰਭਾਲਦੀ ਫਿਰ ਬੱਚਿਆਂ ਨੂੰ। ਤੇ ਇੱਥੇ ਤਾਂ ਮਹਾਰਾਜ ਨੇ ਕਿਹਾ ਵੀ ਉਹ ਪਰਮਾਤਮਾ ਇੰਨੀ ਪ੍ਰਤਪਾਲਣਾ ਕਰਦਾ ਹੈ, ਆਖਰ ਸਵਾਸ ਤੱਕ ਕਰਦਾ ਹੈ, ਆਖਰੀ ਸਵਾਸ ਤੱਕ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਸਾਡੇ ਪਹਿਲੇ ਸਵਾਸ ਤੋਂ ਲੈ ਕੇ ਸਾਡੇ ਆਖਰੀ ਸਵਾਸ ਤੱਕ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਨਿਤ ਪ੍ਰਤਪਾਲਣਾ ਕਰਦਾ। ਇਹ ਨਹੀਂ ਕਿ ਹੁਣ ਜਿਸ ਵੇਲੇ ਮਾਂ ਬਾਪ ਉਸ ਵੇਲੇ ਸਹਾਇਤਾ ਕਰਦੇ ਆ, ਬੱਚਾ ਜਨਮ ਲੈਂਦਾ, ਜਨਮ ਤੋਂ ਪਹਿਲਾਂ ਉਹਦੀ ਮਾਂ ਸੰਭਾਲ ਕਰਦੀ ਆ, ਤੇ ਮਹਾਰਾਜ ਕਹਿੰਦੇ ਉੱਥੇ ਵੀ ਉਹ ਪ੍ਰਤਪਾਲਣਾ ਕਰ ਰਹੇ ਆ।
ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀ। ਮਨੋ ਕੇ ਵਿਸਾਰੀ ਏਵੜ ਦਾਤਾ, ਜੇ ਅਗਨ ਮੈਂ ਆਹਾਰ ਪਚਾਵੇ। ਉੱਥੇ ਵੀ ਭੋਜਨ ਦੇ ਰਿਹਾ। ਨਿਤ ਪ੍ਰਤਪਾਰੇ ਬਾਪ ਜੈਸੇ ਮਾਈ। ਕਿਹਨੂੰ ਪ੍ਰਤਪਾਲਣਾ ਕਰਦਾ? ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ। ਹੁਣ ਉਹ ਦੇਖੋ ਨਾ, ਮਹਾਰਾਜ ਨੇ ਕਿੱਡੀ ਵੱਡੀ ਬਖਸ਼, ਇੱਥੇ ਇਹ ਨਹੀਂ ਲਿਖਿਆ ਉਹ ਸਿੱਖਾਂ ਦੀ ਪ੍ਰਤਪਾਲਣਾ ਕਰੇਗਾ ਜਾਂ ਹਿੰਦੂਆਂ ਦੀ ਕਰੇਗਾ, ਈਸਾਈਆਂ ਦੀ ਕਰੇਗਾ, ਮੁਸਲਮਾਨਾਂ ਦੀ ਕਰੇਗਾ। ਕਹਿੰਦੇ ਪ੍ਰਭ ਕੀ ਸ਼ਰਨ ਉਬਰੇ ਸਭ ਕੋਇ। ਜਿਹੜਾ ਵੀ ਉਹਦੀ ਸ਼ਰਨ ਵਿੱਚ ਆ ਗਿਆ ਨਾ, ਉਹਦਾ ਉਧਾਰ ਹੋਏਗਾ, ਉਹਨੂੰ ਵਿਕਾਰਾਂ ਤੋਂ ਪਰਮੇਸ਼ਰ ਬਚਾ ਲਏਗਾ। ਪ੍ਰਭ ਕੀ ਸ਼ਰਨ ਉਬਰੇ ਸਭ ਕੋਇ, ਤੇ ਉਹਨੂੰ ਭਰੋਸਾ ਹੋ ਜਾਂਦਾ ਹੈ। ਕਰਨ ਕਰਾਵਣ ਪੂਰਨ ਸੱਚ ਸੋਏ। ਰਹਾਉ। ਅਬ ਮਨ ਵਸਿਆ ਕਰਨੇ ਹਾਰਾ। ਜਦੋਂ ਮਨ ਦੇ ਵਿੱਚ ਇਹ ਵਸ ਗਿਆ, ਕਰਨਹਾਰ ਪਰਮੇਸ਼ਰ ਇੱਕ ਹੈ, ਕਿਉਂਕਿ ਸਭ ਕੁਝ ਕਰਨਾ ਕਰਾਉਣ ਵਾਲਾ ਉਹ ਹੈ, ਕਾਰਨ ਕੁਨਿੰਦ ਹੈ। ਅਬ ਮਨ ਵਸਿਆ ਕਰਨੇ ਹਾਰਾ, ਭੈ ਬਿਨਸੇ, ਸਾਰੇ ਡਰ ਖਤਮ ਹੋ ਗਏ। ਆਤਮ ਸੁਖ ਸਾਰਾ, ਜੀਵਨ ਦੇ ਵਿੱਚ ਆਤਮਿਕ ਸੁੱਖ ਪ੍ਰਾਪਤ ਹੋ ਗਿਆ। ਕਦੋਂ ਹੋਇਆ? ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆਏ। ਅਬ ਮਨ ਵਸਿਆ ਕਰਨੇ ਹਾਰਾ, ਭੈ ਬਿਨਸੇ ਆਤਮਿਕ ਸੁਖ ਸਾਰਾ। ਆਤਮਿਕ ਸੁੱਖ ਮਿਲਾ ਪ੍ਰਾਪਤ ਹੋ ਗਿਆ। ਬਾਹਰਲੇ ਸੁੱਖ ਤਾਂ ਬੰਦਾ ਕਹਿੰਦਾ ਥੋੜੇ ਸਮੇਂ ਵਾਸਤੇ ਪੈਸੇ ਨਾਲ ਵੀ ਬੰਦਾ ਲੈ ਲਏਗਾ, ਪਰ ਜਿਹੜਾ ਆਤਮਿਕ ਸੁੱਖ ਹੈ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਕਿਉਂਕਿ ਇਹ ਜਿਹੜੀ ਜ਼ਿੰਦਗੀ ਹੈ ਨਾ, ਇਹਨੂੰ ਜੇ ਸਫਲ ਕਰਨਾ, ਇਹਨੂੰ ਸਫਲ ਕਰਨਾ ਤੇ ਤਿੰਨ ਚੀਜ਼ਾਂ ਜ਼ਰੂਰ ਕਰਨੀਆਂ ਚਾਹੀਦੀਆਂ। ਤਿੰਨ ਜਗ੍ਹਾ ਤੇ ਬੰਦੇ ਨੂੰ ਸਮੇਂ-ਸਮੇਂ ਜਾਂਦੇ ਰਹਿਣਾ ਚਾਹੀਦਾ, ਦੇਖ ਕੇ ਆਉਣਾ ਚਾਹੀਦਾ। ਉਹ ਤਿੰਨ ਚੀਜ਼ਾਂ ਜਿਹੜੀਆਂ ਜਗ੍ਹਾ ਜਿਹੜੀਆਂ ਹਨ, ਉਹ ਕਿਹੜੀਆਂ ਹਨ? ਪਹਿਲੀ ਜਗ੍ਹਾ ਹੈ ਹਸਪਤਾਲ, ਦੂਸਰਾ ਹੈ ਜੇਲ੍ਹ, ਤੇ ਤੀਸਰਾ ਜਿਹੜਾ ਹੈ ਉਹ ਸ਼ਮਸ਼ਾਨ ਘਾਟ। ਜ਼ਿੰਦਗੀ ਸਫਲ ਹੋ ਜਾਏਗੀ, ਬੰਦਾ ਵਾਰ-ਵਾਰ ਜਾ ਕੇ ਦੇਖਦਾ ਰਹੇ। ਹਸਪਤਾਲ ਜਾਏਗਾ ਨਾ, ਪਤਾ ਲੱਗੇਗਾ ਵੀ ਸਿਹਤ ਦੀ ਕੀਮਤ ਕੀ ਹੁੰਦੀ ਹੈ। ਜਿਹੜੀ ਸਾਡੀ ਸਿਹਤ ਹੈ ਨਾ, ਇਹਦੀ ਕੀਮਤ ਕੀ ਹੁੰਦੀ ਹੈ, ਉੱਥੇ ਜਾ ਕੇ ਪਤਾ ਲੱਗੇ। ਜੇਲ੍ਹ ਵਿੱਚ ਜਾ ਕੇ ਇਹ ਪਤਾ ਲੱਗੇਗਾ ਕਿ ਆਜ਼ਾਦੀ ਦੀ ਕੀਮਤ ਕੀ ਹੁੰਦੀ ਹੈ, ਆਜ਼ਾਦੀ ਕੀ ਹੁੰਦੀ ਹੈ। ਗੁਲਾਮੇ ਬੈਠੇ ਹੁੰਦੇ ਆ ਨਾ ਉੱਥੇ, ਕੈਦ ਦੇ ਵਿੱਚ ਹੁੰਦੇ ਆ। ਆਜ਼ਾਦੀ ਕੀ ਹੁੰਦੀ ਆ, ਇਹਦੀ ਕੀਮਤ ਪਤਾ ਲੱਗਦੀ ਆ ਜਦੋਂ ਅਸੀਂ ਜੇਲ੍ਹ ਵਿੱਚ ਜਾ ਕੇ ਦੇਖਾਂਗੇ। ਤੇ ਤੀਜੀ ਚੀਜ਼ ਜਿਹੜੀ ਹੈ ਉਹ ਹੈ ਸ਼ਮਸ਼ਾਨ ਘਾਟ। ਉੱਥੇ ਜਾ ਕੇ ਦੇਖਣਾ ਵੀ ਜ਼ਿੰਦਗੀ ਕੀ ਹੈ।
ਅੱਜ ਜਿੱਥੇ ਬੰਦਾ ਤੁਰਿਆ ਫਿਰਦਾ ਨਾ, ਜਿਹੜੀ ਧਰਤੀ ਤੇ ਆਪਾਂ ਤੁਰੇ ਫਿਰਦੇ ਹਾਂ, ਇਹ ਮਿੱਟੀ ਇੱਕ ਦਿਨ ਸਾਡੇ ਉੱਪਰ ਹੁੰਦੀ ਹੈ। ਅੱਜ ਤਾਂ ਅਸੀਂ ਮਿੱਟੀ ਦੇ ਉੱਪਰ ਆਣਾ, ਤੇ ਇੱਕ ਦਿਨ ਮਿੱਟੀ ਸਾਡੇ ਉੱਪਰ ਹੋਏਗੀ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਖਾਕ ਨਾ ਨਿੰਦੀਏ ਖਾਕੂ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇੱਕ ਦਿਨ ਇਹ ਉੱਪਰ ਆ ਜਾਂਦੀ ਹੈ, ਬੰਦਾ ਮਿੱਟੀ ਥੱਲੇ ਹੋ ਜਾਂਦਾ। ਉੱਥੇ ਜਾ ਕੇ ਇਸ ਗੱਲ ਨੂੰ ਸਮਝਣਾ ਜ਼ਿੰਦਗੀ ਕੀ ਹੈ। ਪਰ ਹੁੰਦਾ ਕੀ ਹੈ, ਆਪਾਂ ਸਾਰੇ ਜਾਣਦੇ ਹਾਂ, ਓਨੇ ਕੁ ਲੋਕ ਬੈਠੇ ਹੁੰਦੇ ਆ ਪਾਠ ਸੁਣਨ ਵਾਸਤੇ, ਪਰਿਵਾਰ ਵਾਲੇ ਇਸ ਕਰਕੇ ਕਿ ਉਹਨਾਂ ਦੀ ਮਜਬੂਰੀ ਹੁੰਦੀ ਬੈਠਣਾ ਪੈਂਦਾ, ਤੇ ਦੋ ਚਾਰ ਜਿਹੜੇ ਗੁਰਮੁਖ ਹੁੰਦੇ ਬਹਿ ਜਾਂਦੇ ਆ, ਬਾਕੀ ਤਾਂ ਫਿਰ ਪੂਰੀ ਉਹਦੀ ਫਾਈਲ ਖੋਲ੍ਹ ਦਿੰਦੇ ਵੀ ਬੰਦਾ ਕੀ ਕਰਦਾ ਸੀ ਤੇ ਸਾਰਾ ਕੁਝ ਦੱਸ ਦਿੰਦੇ ਆ। ਤੇ ਉੱਥੇ ਜਾ ਕੇ ਵੀ ਜ਼ਿੰਦਗੀ ਦੀ ਸਾਰ ਨਹੀਂ ਆਈ। ਸ਼ਮਸ਼ਾਨ ਦਾ ਅਰਥ ਹੁੰਦਾ ਕਿ ਜਿਹੜਾ ਦੀ ਸਾਰਿਆਂ ਦੀ ਸ਼ਾਨ ਬਰਾਬਰ, ਸ਼ਮ ਦਾ ਅਰਥ ਹੁੰਦਾ ਬਰਾਬਰ, ਸ਼ਮ ਸ਼ਾਨ, ਉਹ ਤੇ ਕੋਈ ਵੀ ਹੈ, ਕਰੋੜਪਤੀ ਹੈ ਭਾਵੇਂ ਗਰੀਬ ਹੈ, ਉਹ ਸਾਰਿਆਂ ਦੀ ਸ਼ਾਨ ਬਰਾਬਰ ਹੈ। ਉਹਦੇ ਮਰਨਾ, ਉਹਦੇ ਸੜਨਾ ਉਹਨੇ। ਤੇ ਉੱਥੇ ਜਾ ਕੇ ਪਤਾ ਲੱਗੇਗਾ ਕਿ ਜ਼ਿੰਦਗੀ ਕੋਈ ਹੈ। ਕਹੇ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਇੱਕ ਦਿਨ ਸਾਰਿਆਂ ਦਾ ਹੋ ਜਾਣਾ, ਤੇ ਉੱਥੇ ਜਾ ਕੇ ਪਤਾ ਲੱਗਾ ਜ਼ਿੰਦਗੀ ਕੀ ਹੈ। ਤੇ ਜ਼ਿੰਦਗੀ ਜਿਉਣ ਦਾ ਸਾਨੂੰ ਜਿਹੜਾ ਫਿਰ ਸਬਕ ਆਏਗਾ, ਜ਼ਿੰਦਗੀ ਸਾਡੀ ਸਫਲ ਹੋਏਗੀ। ਇਹ ਤਿੰਨ ਜਗ੍ਹਾ ਤੇ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ, ਹਸਪਤਾਲ, ਜੇਲ੍ਹ ਤੇ ਸ਼ਮਸ਼ਾਨ ਘਾਟ। ਤੇ ਇੱਕ ਵਾਰ-ਵਾਰ ਜਾਣਾ ਚਾਹੀਦਾ, ਦੇਖਣਾ ਚਾਹੀਦਾ ਵੀ ਸਿਹਤ ਕੀ ਹੁੰਦੀ ਆ, ਆਜ਼ਾਦੀ ਕੀ ਹੁੰਦੀ ਆ, ਤੇ ਤੀਸਰੀ ਚੀਜ਼ ਜਿਹੜੀ ਹੈ ਜ਼ਿੰਦਗੀ ਕੀ ਹੈ। ਤੇ ਮਹਾਰਾਜ ਕਹਿੰਦੇ ਭਾਈ ਜਿਹੜਾ ਉਹਦੀ ਸ਼ਰਨ ਵਿੱਚ ਆ ਗਿਆ ਨਾ, ਅਬ ਮਨ ਵਸਿਆ ਕਰਨੇ ਹਾਰਾ, ਭੈ ਬਿਨਸੇ ਆਤਮ ਸੁਖ ਸਾਰਾ, ਕਰ ਕਿਰਪਾ ਆਪਣੇ ਜਨ ਰਾਖੇ। ਕਿਰਪਾ ਕਰਕੇ ਉਹ ਆਪਣੇ ਜਨ ਦੀ ਰੱਖਦਾ ਹੈ। ਜਨਮ ਜਨਮ ਕੇ ਕਿਲਵਿਖ ਲਾਥੇ, ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਉਹਦੇ ਲਹਿ ਜਾਂਦੇ ਆ। ਕਹਿਣ ਨਾ ਜਾਏ ਪ੍ਰਭ ਕੀ ਵਡਿਆਈ, ਉਹਦੀ ਵਡਿਆਈ ਨੂੰ ਬਿਆਨ ਨਹੀਂ ਕਰ ਸਕਦੇ, ਉਹਦੀ ਵਡਿਆਈ ਬਹੁਤ ਹੈ। ਕਿਉਂਕਿ ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵੜ ਅਵਰ ਨਾ ਕੋਈ, ਤੁਧ ਜੇਵੜ ਹੋਰ ਸ਼ਰੀਕ ਹੋਵੇ ਤਾਂ ਆਖੀਏ, ਤੁਧ ਜੇਵੜ ਤੂੰ ਹੈ ਹੋਏ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸਮਾਏ, ਸਾਈ ਕਾਰ ਕਮਾਵਣੀ ਦੁਰ ਛੋਡੀ ਤਿੰਨੇ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੇ ਰਜਾਈ। ਉਹਦੀ ਵਡਿਆਈ ਨੂੰ ਬਿਆਨ ਨਹੀਂ ਕਰ ਸਕਦੇ। ਉਹਦੀ ਵਡਿਆਈ ਕਿੱਡੀ ਵੱਡੀ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣਿਆ ਲਾਓ, ਵੱਡੀ ਵਡਿਆਈ ਬੂਝੇ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰ ਨਾ ਕਥਨੀ ਜਾਏ, ਕਰਨਾ ਕਰਨਾ ਸਰਬ ਰਜਾਏ। ਉਹ ਪਰਮੇਸ਼ਰ ਹੈ, ਸਭ ਕੁਝ ਕਰਨ ਦੀ ਸਮਰੱਥਾ ਉਹ ਅਕਾਲ ਪੁਰਖ ਦੇ। ਕਹਿਣ ਨਾ ਜਾਈ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਨਾਈ। ਹੇ ਤੇਰਾ ਦਾਸ, ਹੇ ਪਰਮੇਸ਼ਰ ਅਕਾਲ ਪੁਰਖ, ਤੇਰਾ ਦਾਸ ਨਾਨਕ ਸਦਾ ਤੇਰੀ ਸ਼ਰਨ ਵਿੱਚ ਹੈ। ਤੇ ਮਹਾਰਾਜ ਕਿਰਪਾ ਕਰ ਰਿਹਾ, ਕਹਿੰਦੇ ਪ੍ਰਭ ਕੀ ਸ਼ਰਨ ਉਬਰੇ ਸਭ ਕੋਏ, ਕਰਨ ਕਰਾਵਣ ਪੂਰਨ ਸੱਚ ਸੋਏ। ਤੇ ਜਿਹੜਾ ਹੁਣ ਗੁਰੂ ਦੇ ਪ੍ਰਤੱਖ ਹੁੰਦਿਆਂ, ਗੁਰੂ ਪ੍ਰਤੱਖ ਹੈ ਨਾ, ਗੁਰੂ ਦੇ ਪ੍ਰਤੱਖ ਹੁੰਦਿਆਂ ਜੇ ਗੁਰੂ ਤੋਂ ਬੇਮੁਖ ਹੋ ਜਾਂਦਾ, ਜੋ ਬੇਨਤੀ ਕੀਤੀ ਹੈ ਮੈਂ, ਕਹਿੰਦੇ ਹੁੰਦੇ ਪ੍ਰਤੱਖ ਗੁਰੂ ਜੋ ਵਿਛੜੇ ਤਿਨ ਕੋ ਦਰ ਢੋਈ ਨਹੀਂ। ਉਹਨਾਂ ਨੂੰ ਕਿਤੇ ਢੋਈ ਨਹੀਂ ਹੈ। ਜਿਹੜੇ ਪ੍ਰਤੱਖ ਗੁਰੂ ਹੁੰਦਿਆਂ ਭਟਕਦੇ ਫਿਰਦੇ ਆ, ਉਹਨਾਂ ਨੂੰ ਕਿਤੇ ਜਗ੍ਹਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਆਓ ਉਹਦੀ ਸ਼ਰਨ ਵਿੱਚ ਆਓ, ਤੇ ਉਹਦੀ ਸ਼ਰਨ ਵਿੱਚ ਆਓ ਭਰੋਸੇ ਦੇ ਨਾਲ ਆਓ, ਤੇ ਭਰੋਸਾ ਬਣੇਗਾ ਉਹਦੀ ਕਿਰਪਾ ਦੇ ਨਾਲ। ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ, ਜਿਉ ਭਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।